ਮਨ ਵੀ ਵਿਸ਼ਰਾਮ ਦੇ ਚਲਾ ਗਿਆ ਇਹ ਜਿਹੜੀ ਸੁਸ਼ੁਪਤੀ ਦੀ ਹਾਲਤ ਹੈ ਕਹਿੰਦੇ ਸਮਾਧੀ ਦੇ ਬਿਲਕੁਲ ਨੇੜੇ ਹੈ ਤੁਰਿਆ ਪਦ ਦੇ ਬਿਲਕੁਲ ਨੇੜੇ ਹੈ ਉਹ ਜਿਹੜੀ ਸੁਸ਼ੁਪਤੀ ਹੈ ਜਿੱਥੇ ਮਨ ਵੀ ਵਿਸ਼ਰਾਮ ਦੇ ਚਲਾ ਜਾਂਦਾ ਹੈ ਘਟ ਤੋਂ ਘਟ ਇਸ ਤਰ੍ਹਾਂ ਦੀ ਗਹਿਰੀ ਨੀਂਦ 10 ਤੋਂ ਲੈ ਕੇ 15 ਮਿੰਟ ਤੱਕ ਆਮ ਮਨੁੱਖਾਂ ਨੂੰ ਆਉਂਦੀ ਹੈ ਜੋ ਜ਼ਿਆਦਾ ਬੇਚੈਨ ਨੇ ਜ਼ਿਆਦਾ ਪਰੇਸ਼ਾਨ ਨੇ ਉਹ 4-5 ਮਿੰਟ ਹੀ ਸੁਖੋਤੀ ਦਾ ਸੁਖੋਤੀ ਦਾ ਆਨੰਦ ਮਾਣਦੇ ਨੇ ਕੁਝ ਐਸੇ ਨੇ 1 ਮਿੰਟ ਤੇ ਕੁਛ ਇੱਕ ਨੂੰ ਇਹ 1 ਮਿੰਟ ਵੀ ਨ ਸੇਵ ਨਹੀਂ ਆਉਂਦੀ ਸਾਰੀ ਰਾਤ ਸੁਪਨੇ ਚੱਲਦੇ ਰਹਿੰਦੇ ਨੇ ਸਾਰੀ ਰਾਤ ਮਨ ਕੰਮ ਕਰਦਾ ਰਹਿੰਦਾ ਹੈ ਐਸੇ ਪੁਰਸ਼ ਜਦ ਸਵੇਰੇ ਉੱਠਦੇ ਨੇ ਥੱਕੇ ਹੋਏ ਟੁੱਟੇ ਹੋਏ ਔਰ ਹੈਰਾਨ ਹੁੰਨ ਦਿਨ ساری ਰਾਤ ਸੁੱਤੇ ਵੀ ਹਾਂ ਪਰ ਥਕੇਵਾਂ ਨਹੀਂ ਗਿਆ ਦਰਸਲ ਤਨ ਸੁੱਤਾ ਰਿਹਾ ਮਨ ਕੰਮ ਕਰਦਾ ਰਿਹਾ ਮਨ ਨੇ ਸੁਪਨੇ ਦੀ ਦੁਨੀਆ ਰਚ ਲਈ ਤੋਂ ਮਾਨਸਿਕ ਥਕਾਵਟ ਦਾ ਤਨ ਤੇ ਆਪਣਾ ਅਸਰ ਪੈਂਦਾ ਹੈ ਇਸ ਵਾਸਤੇ ਕਹਿੰਦੇ ਨੇ ਸੁਸ਼ੁਪਤੀ ਸੁਖੋਪਤੀ ਸਮਾਧੀ ਦੇ ਬਹੁਤ ਨੇੜੇ ਹੈ ਜੀਵਨ ਚੇਤਨਾ ਦੀਆਂ ਇਹ ਤਿੰਨ ਹਾਲਤਾਂ ਨੇ ਜਾਗਰਤ ਸੁਪਨ ਸਖੋਪਤ ਜੀਵਨ ਵਿੱਚ ਘਟਨਾਵਾਂ ਵੀ ਤਿੰਨ ਤਰ੍ਹਾਂ ਦੀਆਂ ਘਟਦੀਆਂ ਜਨਮ ਜੀਵਨ ਮਰਨ ਸਮੇਂ ਦੀਆਂ ਹਾਲਤਾਂ ਵੀ ਤਿੰਨ ਨੇ ਭੂਤ ਭਵਿष्य ਵਰਤਮਾਨ ਮਾਜ਼ੀ ਹਾਲ ਮੁਸਤਕਬਲ ਇਸੇ ਤਰੀਕੇ ਦੇ ਨਾਲ ਗੌਰ ਨਾਲ ਦੇਖੀਏ ਤੇ ਜੀਵਨ ਲੰਘਦਾ ਵੀ ਤਿੰਨ ਪੜਾਵਾਂ ਚ ਹੈ ਬਚਪਨਾ ਜਵਾਨੀ ਬੁਢੇਪਾ ਬਹੁਤ ਕੁਝ ਤਿੰਨਾਂ ਦੇ ਵਿੱਚ ਹੈ ਜਨਮ ਜੀਵਨ ਮਰਨ ਬਚਪਨ ਜਵਾਨੀ ਬੁਢੇਪਾ ਜਾਗਰਤ ਸੁਪਨ ਸਖੋਪਤ ਮੰਦियां ਇਹ ਤਿੰਨ ਹਾਲ ਤਾਂ ਮਨ ਦੇ ਤਿੰਨ ਤਰ੍ਹਾਂ ਦੇ ਸੁਭਾਅ ਰਜੋ ਗੁਣ ਤਮੋ ਗੁਣ ਸਤੋ ਗੁਣ ਇਸ ਸੁਨਕਤ ਮੈਂ ਜੋ ਆਪ ਜੀ ਦੇ ਸਾਹਮਣੇ ਵਿਚਾਰ ਰੱਖਣ ਲੱਗਾ ਵਰਨਾ ਇੱਕ ਇੱਕ ਵਿਸ਼ਾ ਆਪਣੇ ਆਪ ਵਿੱਚ ਮਹਾਨ ਹੈ ਬਚਪਨ ਜਵਾਨੀ ਬੁਢੇਪਾ ਰਜੋ ਤਮੋ ਸਤੋ ਜਨਮ ਜੀਵਨ ਮਰਨ ਇਸ ਵਕਤ ਜਿਸ ਪ੍ਰਕਰਣ ਨੂੰ ਦਾਸ ਲੈ ਰਿਹਾ ਜਾਗਰਤ ਸੁਪਨ ਸਖੋਪਤ ਦਿਨ ਭਰ ਜੋ ਮਨੁੱਖੀ ਮੰਨ ਦੀ ਚਾਹਤ ਆਉਂਦੀ ਹੈ ਅਗਰ ਉਹ ਪੂਰੀ ਨਹੀਂ ਹੋਈ ਤੋ ਫਿਰ ਰਾਤ ਨੂੰ ਸੁਪਨੇ ਵਿੱਚ ਹੋਵੇਗੀ ਸੁਪਨਿਆਂ ਦਾ ਸਾਡੇ ਮਾਨਸਿਕ ਮੰਡਲ ਦੇ ਨਾਲ ਬਹੁਤ ਗਹਿਰਾ ਬਹੁਤ ਵੱਡਾ ਸੰਬੰਧ ਹੈ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਤੂੰ ਦਿਨ ਨੂੰ ਤੇ ਪ੍ਰਮਾਤਮਾ ਦਾ ਨਾਮ ਜਪ ਪਰ ਸੁਤਿਆਂ ਵੀ ਜਪ ਉਠਤ ਬੈਠਤ ਸੋਵਤ ਨਾਮ ਅੱਦੋਗੇ ਚਲੋ ਉੱਠਦੇ ਆ ਬੈਠਦੇ ਆ ਜਪ ਲਿਆ ਪਰ ਸੋਤੇ ਆ ਜਦ ਨੀਂਦ ਦੇ ਚਲੇ ਗਏ ਫਿਰ ਕਿਵੇਂ ਜਪੀਏ ਸਤਗੁਰ ਦੀ ਬਾਣੀ ਕਹਿੰਦੀ ਹੈ ਜੀਵਨ ਬੜਾ ਕੀਮਤੀ ਹੈ ਪਰ ਇਹ ਨੀਂਦ ਦੇ ਚ ਵੀ ਅਜਾਈਂ ਵਿਅਰਥ ਨਹੀਂ ਜਾਣਾ ਚਾਹੀਦਾ ਪਰ ਤੁਸੀਂ ਆਖੋਗੇ ਮਜਬੂਰੀ ਹੈ ਪਰ ਨੀਂਦ ਦੇ ਚ ਮਨੋ ਕਿਸ ਤਰ੍ਹਾਂ ਜਪੇਗਾ ਕਿਵੇਂ ਜਪੇਗਾ ਪ੍ਰਥਮ ਨੀਂਦ ਨੂੰ ਲਈਏ ਨਵਜਾਇਕ ਬੱਚਾ ਨਵਾਂ ਜਨਮਿਆ ਬੱਚਾ ਗਾਲਬਨ 24 ਘੰਟਿਆਂ ਵਿੱਚ 20 ਘੰਟੇ 21 ਘੰਟੇ ਸੁੱਤਾ ਹੀ ਰਹਿੰਦਾ ਹੈ ਦਿਨ-ਦਿਨ ਕਰਕੇ ਇਹਦੀ ਉਮਰ ਵੱਧ ਰਹੀ ਹੈ ਤੇ ਦਿਨ-ਦਿਨ ਕਰਕੇ ਫਿਰ ਨੀਂਦ ਘਟਦੀ ਹੈ ਸਾਲ 2 ਸਾਲ ਦਾ ਹੋ ਗਿਆ ਹੈ 15 16 ਘੰਟੇ ਹੁਣ ਵੀ ਸੌਂਦਾ ਹੈ 4 5 ਸਾਲ ਦਾ ਹੋ ਗਿਆ ਹੈ 10 11 12 ਘੰਟੇ ਹੁਣ ਵੀ ਸੌਂਦਾ ਹੈ ਜਵਾਨ ਹੋ ਗਿਆ 6 7 ਘੰਟੇ 8 ਘੰਟੇ ਹੁਣ ਵੀ ਸੌਂਦਾ ਹੈ ਜਵਾਨੀ ਢਲੀ ਹੈ ਬਿਰਧਵਸਤਾ ਹੋ ਗਈ ਹੈ ਤੋਂ ਫਿਰ ਵੀ ਆਮ ਫਾਲਤ ਦੇ ਚ ਪੰਜ ਘੰਟੇ ਤੇ ਮਨੁੱਖ ਸੌਂਦਾ ਹੀ ਹੈ ਸਾਰੀ ਜ਼ਿੰਦਗੀ ਦੀ ਨੀਂਦ ਨੂੰ ਗਿਣਿਆ ਕਾਂ 1/3 ਜ਼ਿੰਦਗੀ ਸੁੱਤਿਆਂ ਹੀ ਲੰਘਦੀ ਹੈ 1/3 ਗੁਰਮਤ ਨੂੰ ਮਹਾਪੁਰਖਾਂ ਨੂੰ ਇਹ ਪ੍ਰਮਾਣ ਨਹੀਂ ਹੈ ਕਿ ਜ਼ਿੰਦਗੀ ਦਾ 1/3 ਹਿੱਸਾ ਸੁੱਤਿਆਂ ਹੀ ਲੰਘ ਜਾਏ ਐਵੇਂ ਸੁੱਤਿਆਂ ਹੀ ਜੀਵਨ ਤੋਂ ਕੀਂ ਦਿੱਤੇ ਹੋਰ ਕੁਛ ਹੈ ਨਹੀਂ ਤੇ ਜੀਵਨ ਇੰਜ ਸੁੱਤਿਆਂ ਹੀ ਲੰਘ ਜਾਏ ਮਹਾਰਾਜ ਕੰਨ ਸੋਣਾ ਤੇ ਲਾਜ਼ਮੇ ਨੀਂਦ ਤੇ ਚਾਹੀਦੀ ਏ ਪਰ ਨੀਂਦ ਵੀ ਤੇਰੀ ਸੁਹੇਲੀ ਹੋਵੇ ਸੁਖਦਾਈ ਹੋਵੇ ਸਫਲ ਹੋਵੇ ਸੁਨ ਸਕੀਏ ਮੇਰੀ ਨੀਂਦ ਭਲੀ ਮੈਂ ਆਪਨ ਨਾਲ ਪਿਰ ਮਿਲਿਆ ਇਸ ਨੂੰ ਮੈਂ ਆਪ ਜੀ ਦੇ ਸਾਹਮਣੇ ਅਰਸ ਕਰਾਂ ਜਿੱਥੇ ਭਾਰਤ ਦੇ ઋષਿ ਮੁਨੀਆਂ ਨੇ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗੁਰਮਤਿ ਨੇ ਸੌਣ ਨੂੰ ਮਹੱਤਤਾ ਦਿੱਤੀ ਹੈ ਕਿ ਸੁਤਿਆਂ ਵੀ ਪ੍ਰਭੂ ਦੀ ਬੰਦਗੀ ਹੋਵੇ ਉੱਥੇ ਸੂਫੀ ਫਕੀਰਾਂ ਨੇ ਵੀ ਇਸ ਨੂੰ ਮਹੱਤਤਾ ਦਿੱਤੀ ਹੈ ਕਿ ਸੌਣਾ ਅਜਾਈ ਨਹੀਂ ਜਾਣਾ ਚਾਹੀਦਾ ਸੁਤਿਆਂ ਵੀ ਬੰਦਗੀ ਹੋਵੇ ਸੌਂ ਕੇ ਵੀ ਪ੍ਰਭੂ ਦੀ ਇਬਾਦਤ ਹੋਵੇ ਫਿਰ ਤਰਖ ਖੜੀ ਆਉਂਦੀ ਹੈ ਸੁੱਤਾ ਕਿਸ ਤਰ੍ਹਾਂ ਇਬਾਦਤ ਕਰੇਗਾ ਸੁਤਿਆਂ ਕਿਸ ਤਰ੍ਹਾਂ ਨਾਮ ਜਪਿਆ ਜਾਵੇ ਬਿਸ਼ਨੋ ਇੰਜ ਆਖਿਆ ਗਿਆ ਕਿ ਤੈਨੂੰ ਸੁਪਨੇ ਚੰਗੇ ਆਣੇ ਚਾਹੀਦੇ ਨੇ ਚੰਗੇ ਅਗਰ ਸੁਪਨੇ ਚੰਗੇ ਆਰਨ ਤੋ ਬੰਦਗੀ ਹੋ ਰਹੀ ਹੈ ਰੱਬ ਦਾ ਨਾਮ ਜਪੜਿਆ ਜਾ ਰਿਹਾ ਹੈ ਤੋ ਕਿਆ ਸੁਪਨੇ ਸਾਡੇ ਵਸ ਦੀ ਖੇਡ ਹੈ ਸਾਡੇ ਵਸ ਦੀ ਖੇਡ ਹੈ ਸੰਸਕਾਰਾਂ ਦਾ ਬੀਜ ਅਸੀਂ ਪਾਉਂਦੇ ਆ ਹੁਣ ਤੇ ਅੱਜ ਦੇ ਮਨੋਚਿੰਤਕ ਵੀ ਇਸ ਗੱਲ ਨਾਲ ਸਹਿਮਤ ਹੋ ਗਏ ਨੇ ਕਿ ਦਿਨ ਭਰ ਜੋ ਕੁਝ ਚਾਹਤ ਸੀ ਸਾਡੀ ਨਹੀਂ ਪੂਰੀ ਹੋਈ ਪਰਮਾਤਮਾ ਰਾਤ ਨੂੰ ਸੁਪਨੇ ਵਿੱਚ ਪੂਰੀ ਕਰਦਾ ਤਾਂ ਮਨ ਦਾ ਬੋਝ ਲੈਂਦਾ ਨਿਤੇ ਹਰ ਬਸ਼ਰ ਪਾਗਲ ਹੋ ਜਾਏ ਦਿਨ ਨੂੰ ਮਨੁੱਖ ਦੀ ਚਾਹਤ ਸੀ ਕਿ ਫਲਾਣੇ ਦੀ ਬੇਇਜ਼ਤੀ ਕਰਨੀ ਹੈ ਨਹੀਂ ਕਰ ਸਕੇਆ ਮੌਕਾ ਨਹੀਂ ਹੱਥ ਲੱਗਿਆ ਇਤਨੀ ਤਾਕਤ ਨਹੀਂ ਸੀ رات نو سپنے کرے گا دن نے قتل کرنا چاہیا چاہیا نہیں مار سکیا موقع نہیں بنیا اتنی سمرتھا نہیں جھٹا سکیا رات دچ کرے گا دن اس نے چوری کرنی چاہی سی نہیں کر سکیا موقع ہاتھ نہیں لگیا اتنی سمرتھا نہیں جٹا سکیا رات نو سپنے کرے گا ਕੋਈ ਦੁਰਾਚਾਰ ਕਰਨਾ ਇਸਨੇ ਚਾਇਆ ਸੀ ਮੌਕਾ ਨਹੀਂ ਬਣਿਆ ਇਤਨੀ ਸਮਰਥਾ ਨਹੀਂ ਜੁਟਾ ਸਕਿਆ ਰਾਤ ਨੂੰ ਸੁਪਨੇ ਦੇਚ ਕਰੇਗਾ ਪ੍ਰਮਾਤਮਾ ਨੂੰ ਮਿਲਣਾ ਚਾਇਆ ਸੀ ਦਿਨ ਭਰ ਲੋਚਾ ਬਣੀ ਰਹੀ ਸੁਰਤ ਸ਼ਬਦ ਦੇਚ ਜੁੜੇ ਨਾਮ ਦਾ ਰਸ ਮਿਲੇ ਨਹੀਂ ਮਿਲ ਸਕੇ ਯਕੀਨ ਜਾਨੋ ਰਾਤ ਨੂੰ ਸੁਪਨੇਚ ਖੇਡ ਬਣੇਗੀ ਲਾਜ਼ਮੀ ਬਣੇਗੀ ਸੁਪਨਾ ਐਵੇਂ ਨਾ ਸਮਝ ਲੈਣਾ ਦੁਨੀਆ ਭਰ ਦੇ ਵਿਦਵਾਨਾਂ ਨੇ ਇਸ ਵਿਸ਼ੇ ਦੇ ਉੱਤੇ ਬਹੁਤ ਵੱਡਾ ਕੰਮ ਕੀਤਾ ਹੈ। ਹਾਫਿਜ਼ ਤੇ ਹਕੀਮ ਸੀ, ਫਕੀਰ ਵੀ ਸੀ, ਹਕੀਮ ਵੀ ਸੀ। ਕੋਈ ਜਦ ਇਲਾਜ ਕਰਾਣ ਲਈ ਉਹਦੇ ਕੋਲ ਆਂਦਾ ਸੀ ਤੇ ਉਹਦੇ ਕੋਲ ਪਹਿਲੇ ਪੁੱਛਦਾ ਸੀ ਤੈਨੂੰ ਰਾਤ ਨੂੰ ਸੁਪਨੇ ਕੀ ਆਏ ਨੇ ਜਿਹੜੇ ਇੱਕ ਦੋ ਯਾਦ ਨੇ ਦੱਸ। ਬੋਲ ਜਾਂਦੇ ਨੇ ਕਰੀਬਨ ਕਰੀਬਨ ਸਵੇਰੇ ਉੱਠਦੇ ਹਾਂ ਤੱਕ। ਜਿਹੜੇ ਤੈਨੂੰ ਯਾਦ ਨੇ ਦੱਸ। ਉਸ ਆਧਾਰ ਦੇਤੇ ਉਹਦੀ ਮਨ ਸਥਿਤੀ ਨੂੰ ਸਮਝ ਕੇ ਹਾਫਿਸ ਇਲਾਜ ਕਰਦਾ ਹੁੰਦਾ ਸੀ ਇਸ ਸਦੀ ਦਾ ਹੋ ਗੁਜ਼ਰਿਆ ਬਹੁਤ ਵੱਡਾ ਮਨੀਸ਼ ਜਰਮਨੀ ਦਾ ਪ੍ਰਸਿੱਧ ਡਾਕਟਰ ਫਰਾਇਡ ਮਨੋਚਿੰਤ ਇਹ ਵੀ ਅਗਲਿਆਂ ਕੋਲ ਸੁਪਨੇ ਬਾਰੇ ਪੁੱਛਦਾ ਸੀ ਸੁਪਨੇ ਐਵੇਂ ਨਾ ਸਮਝਣਾ ਕੋਈ ਚੀਜ਼ ਆਪਣੇ ਆਪ ਨਹੀਂ ਪੈਦਾ ਆਉਂਦੀ ਹਰ ਚੀਜ਼ ਦਾ ਬੀਜ ਹੈ ਬਿਨਾ ਬੀਜ ਤੋਂ ਕੁਝ ਵੀ ਨਹੀਂ ਪੈਦਾ ਹੁੰਦਾ ਪ੍ਰਭੂ ਦੀ ਐਸੀ ਲੀਲਾ ਹੈ ਤੋ ਸੁਪਨੇ ਵੀ ਆਪਣੇ ਆਪ ਦੇ ਚ ਉੰਜ ਨਹੀਂ ਪੈਦਾ ਹੁੰਦੇ ਇਹਨਾਂ ਦਾ ਵੀ ਬੀਜ ਹੈ ਜੋ ਦਿਨ ਭਰ ਦੀ ਸਾਡੀ ਸੋਚਣੀ ਹੈ ਜੋ ਦਿਨ ਭਰ ਦੀ ਸਾਡੀ ਚਾਹਤ ਹੈ ਜੋ ਦਿਨ ਭਰ ਦੀ ਸਾਡੀ ਮੰਗ ਹੈ ਜੋ ਦਿਨ ਭਰ ਦੇ ਸਾਡੇ ਵਿਚਾਰ ਨੇ ਜੋ ਸਾਕਾਰ ਨਹੀਂ ਹੋ ਸਕੇ ਪੂਰੇ ਨਹੀਂ ਹੋ ਸਕੇ ਰਾਤ ਨੂੰ ਸੁਪਨੇ ਦੇ ਚੋਂਦਨ ਗੁਬਾਰ ਮਨ ਤੋਂ ਲੈ ਜਾਂਦਾ ਹੈ ਔਰ ਜੇ ਦਿਨ ਭਰ ਹਿਰਦਾ ਰੱਬ ਨੂੰ ਯਾਦ ਕਰਦਾ ਰਿਹਾ ਹੈ ਅੰਦਰ ਤੜਪ ਰਹੀ ਹੈ ਕਿ ਨਾਮ ਦਾ ਰਸ ਮਿਲੇ ਆਨੰਦ ਮਿਲੇ ਨਹੀਂ ਗੱਲ ਬਣੇ ਯਕੀਨ ਜਾਣੋ ਰਾਤ ਨੂੰ ਸੁਪਨੇ ਵਿੱਚ ਗੱਲ ਬਣੇਗੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਜਾਗਨ ਤੇ ਸੁਪਨਾ ਭਲਾ वसिए प्रभु संग कद देखौं प्रभु अपना आत्म ते हर रंग ਐਸੇ ਜਾਗਣੇ ਨਾਲੋਂ ਉਹ ਸੁਪਨਾ ਚੰਗਾ ਹੈ ਕੈਸੇ ਜਾਗਣੇ ਨਾਲੋਂ ਜਿਸ ਜਾਗਣ ਵਿੱਚ ਯਾਦ ਕਰਦੇ ਰਹਿ ਤੜਪਦੇ ਰਹਿ ਉਹ ਮਿਲੇ ਉਹ ਮਿਲੇ ਗੱਲ ਨਹੀਂ ਬਣੀ ਰਾਤ ਨੂੰ ਸੁਪਨੇ 'ਚ ਗੱਲ ਬਣ ਗਈ ਪ੍ਰਾਪਤੀ ਹੋ ਗਈ ਪਰਮ ਰਸ ਮਿਲ ਗਿਆ ਇਸ ਨੂੰ ਥੋੜਾ ਜਿਹਾ ਮੈਂ ਜੀ ਵਿਸਥਾਪਤ ਕਰਾਂ ਜਾਗ੍ਰਿਤ ਅਵਸਥਾ ਦੇ ਵਿੱਚ ਮਨੁੱਖ ਅਗਰ ਜੋ ਦੁਰਾਚਾਰ ਕਰੇ ਤੋ ਜਿਹੜੀ ਸਰੀਰ ਦੀ ਹਾਲਤ ਬਣਦੀ ਹੈ ਯਕੀਨ ਜਾਨੋ ਅਗਰ ਸੁਪਨੇ ਵਿੱਚ ਅਗਰ ਇਹ ਕਰੇ ਤਾਂ ਵੀ ਸਰੀਰ ਦੀ ਉਹੀ ਹਾਲਤ ਬਣੇਗੀ ਇੱਥੋਂ ਇੱਕ ਗੱਲ ਸਪਸ਼ਟ ਹੋ ਗਈ ਕਿ ਮਨ ਦੀ ਸੋਚਣੇ ਚੇਤਨ ਜਾਗਰਤ ਅਵਸਥਾ ਚ ਹੋਵੇ ਚਾਹ ਸੌर्य ਹੋਵੇ ਇਹ ਤਨ ਨੂੰ ਪ੍ਰਭਾਵਿਤ ਕਰਦੀ ਹੈ ਆਉਟਸਾਈਡ ਇਸ ਨੇ ਦਿਨ ਨੂੰ ਮਨੁੱਖ ਦੇ ਮਨ ਵਿੱਚ ਵਾਸਨਾ ਪੈਦਾ ਹੋਏ ਇਹ ਵਾਸਨਾ ਜੈਸੇ ਤਨ ਨੂੰ ਅੰਦੌਲਿਤ ਕਰਦੀ ਹੈ ਪ੍ਰਭਾਵਿਤ ਕਰਦੀ ਹੈ ਰਾਤ ਨੂੰ ਸੁਪਨੇ 'ਚ ਅਗਰ ਪੈਦਾ ਹੋ ਗਈ ਹੈ ਤਾਂ ਵੀ ਸਰੀਰ ਦੇ ਉੱਤੇ ਪ੍ਰਭਾਵ ਪਾਏਗੀ ਔਰ ਸਰੀਰ ਦੀ ਉਹੀ ਹਾਲਤ ਬਣੇਗੀ ਹਰ ਉਹ ਕਰਮ ਜੋ ਜਾਗਰਤ ਅਵਸਥਾ ਦੇ ਵਿੱਚ ਸਾਡੇ ਤਨ ਨੂੰ ਪ੍ਰਭਾਵਿਤ ਕਰਦਾ ਹੈ ਸੁਪਨ ਅਵਸਥਾ ਦੇ ਵਿੱਚ ਵੀ ਪ੍ਰਭਾਵਿਤ ਕਰੇਗਾ ਲਾਜ਼ਮੀ ਕਰੇਗਾ ਤਦ ਹੀ ਤੇ ਧਨਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਉਸ ਜਾਗਰਤ ਅਵਸਥਾ ਦੇ ਨਾਲੋਂ ਉਹ ਸੁਪਨਾ ਚੰਗਾ ਕਿਹੜਾ ਜਾਗਰਤ ਅਵਸਥਾ ਦੇ ਇੱਤੇ ਤੜਪਦੇ ਰਹੇ ਕਿ ਪ੍ਰਮਾਤਮਾ ਮਿਲੇ ਪ੍ਰਮਾਤਮਾ ਮਿਲੇ ਜਪ ਕਰਦੇ ਰਹੇ ਵਾਹਿਗੁਰੂ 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 ਦਲ ਨਹੀਂ ਬਣੀ ਮਨ ਜੁੜਿਆ ਨਹੀਂ ਰਾਤ ਨੂੰ ਸੁਪਨੇ 'ਚ ਮਨ ਜੁੜੇਗਾ ਔਰ ਜੁੜਦੇ ਆਨੰਦ ਵੀ ਬਣ ਜਾਏਗਾ ਔਰ ਆਨੰਦ ਕਿਸ ਨੂੰ ਕਹਿੰਦੇ ਨੇ ਇਹ ਸੁਪਨੇ 'ਚ ਪਤਾ ਵੀ ਚੱਲ ਜਾਏਗਾ ਸਦੀ ਮਹਾਰਾਜ ਕਹਿੰਦੇ ਐਸੇ ਜਾਗਣੇ ਨਾਲੋਂ ਉਹ ਸੁਪਨਾ ਚੰਗਾ ਗੁਰੂ ਨਾਨਕ ਦੇਵ ਜੀ ਮਹਾਰਾਜ ਬੜਹੰਸ ਰਾਗ ਦੇ ਪਾਵਨ ਪਵਿੱਤਰ ਸ਼ਬਦ ਦੇ ਵਿੱਚ ਕਹਿੰਦੇ ਨੇ ਸੁਪਨੇ ਆਇਆ ਢੇ ਗਿਆ ਮੈਂ ਜਲ ਭਰਿਆ ਰੋਇਆ ਆਇ ਨ ਸਕਾਂ ਤੁਝ ਕਨ ਪਿਆਰੇ ਭੇਜ ਨ ਸਕਾਂ ਕੋਏ ਉਹ ਸੁਪਨੇ ਚ ਆਇਆ پر کریے کہ نیند ٹوٹ گئی اگر سپنا بہت پربھاوت کرے بہت انڈولت کرے بہت آنندت کرے تو نیند کھل جاندی گے سپنا بہت بھویت کرے ڈراونا ہوئے تو نیند کھل جاندی گے تن تے سے پربھاؤ ہے اگر کوئی ڈراؤنا بھیانک سپنا چل رہے ہے بہت لمبا نہیں چل سکے گا ایک دم اک کھل جائے گی ਦਰ ਤੋਂ ਭੈ ਤੋਂ ਪਰ ਜੇ ਬਹੁਤ ਰਸਦਾਇਕ ਚਲ ਰਿਹਾ ਹੈ ਬਹੁਤ ਅਨੰਦਾਇਕ ਚਲ ਰਿਹਾ ਹੈ ਇਹ ਸੁਪਨਾ ਵੀ ਲੰਬਾ ਨਹੀਂ ਚਲੇਗਾ ਛੇਤੀ ਅੱਖ ਖੁੱਲ ਜਾਏਗੀ ਕਿਉਂਕਿ ਤਨ ਤੇ ਪ੍ਰਭਾਵ ਪੈਂਦਾ ਹੈ ਔਰ ਇਤਨਾ ਗਹਿਰਾ ਪ੍ਰਭਾਵ ਪੈਂਦਾ ਹੈ ਫਿਰ ਤਨ ਆਪਣੇ ਆਪ ਨੂੰ ਸੰਭਾਲ ਨਹੀਂ ਸਕਦਾ ਅੱਖ ਖੁੱਲ ਜਾਂਦੀ ਹੈ ਮਨੁੱਖ ਜਾਗ ਜਾਂਦਾ ਹੈ ਸਾਇਬ ਕੰਨ ਸੁਪਨੇ ਆਇਆ بھی گیا میں جل بھریا روئے آے نہ سکاں تجھ کنا پیارے اے ج نہ سکاں کوئی توں سپنے چ ویکھیا نیند ٹٹ گئی سپنا چلا گیا ہن میں تیرے کول کس طرح آواں تے کس نوں بھیجا اے سپنے دی دنیا وچ ملن والے ਹੁਣ ਮੈਂ ਕੀ ਉਪਰਾਲਾ ਜੁਟਾਵਾਂ ਕਿ ਤੇਰਾ ਮਿਲਾਪ ਹੋਵੇ ਸਤਿਗੁਰੂ ਦੱਸਦੇ ਨੇ ਮੰਗ ਕਰਦੇ ਨੇ ਆਉ ਸੁਭਾਗੀ ਨੀਂਦ ੜੀਏ ਮਤ ਸੋ ਦੇਖਾਂ ਸੋਏ ਐ ਭਾਗਾ ਭਰੀ ਨੀਂਦ ਇੱਕ ਦਫਾ ਤੂੰ ਫਿਰ ਆ ਮੈਂ ਫਿਰ ਅਰਸ ਕਰਾਂ ਕਿਸੇ ਦਾ ਜਾਗਣਾ ਵੀ ਭਾਗਾ ਭਰਿਆ ਨਹੀਂ ਹੁੰਦਾ ਕਿਸੇ ਦਾ ਸੌਣਾ ਵੀ ਭਾਗਾ ਭਰਿਆ ਹੁੰਦਾ ਇਸ ਵਾਸਤੇ ਪਾਤਸ਼ਾਹ ਦੀ ਬਾਣੀ ਕਹਿੰਦੀ ਕਿਆ ਸੌਣਾ ਕਿਆ ਜਾਗਣਾ ਗੁਰਮੁਖ ਤੇ ਪਰਮਾਨ ਗੁਰਮੁਖ ਸੁਤਿਆ ਵੀ ਜਾਗਿਆ ਹੋਇਆ ਹੈ ਮਨਮੁਖ ਜਾਗਿਆ ਹੋਇਆ ਵੀ ਸੁਤਿਆ ਹੋਇਆ ਹੈ ਇਹ ਹਕੀਕਤ ਹੈ ਸਚਾਈ ਹੈ ਮਹਾਰਾਜ ਕਹਿੰਦੇ ਨੇ ਐ ਭਾਗਾ ਭਰੀ ਨੀਂਦ ਤੂੰ ਇੱਕ ਦਫਾ ਫੇਰਾ ਆਓ ਸੁਭਾਗੀ ਨੀਂਦੜੀਏ ਮਤ ਸੋ ਦੇਖਾਂ ਸੋਏ ਮਥਾਂ ਫਿਰ ਮੈਨੂੰ ਝਲਕ ਮਿਲੇ ਫਿਰ ਪ੍ਰਾਪਤੀ ਹੋਵੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬੜਾ ਸੁੰਦਰ ਫਰਮਾਨ ਫੁਨੇ ਚੰਦ ਆਪ ਕੰਨ ਨੇ ਸੁਪਨੇ ਉਭੀ ਭਈ ਮੈਂ ਇਸ ਕਰ ਮੈਂ ਇਸ ਵਕਤ ਇੱਕ ਉਹ ਵਿਚਾਰ ਤੁਹਾਡੇ ਸਾਹਮਣੇ ਰੱਖ ਰਿਹਾ ਕਿ ਮਨੁੱਖ ਨੀਂਦ ਨੂੰ ਵੀ ਸਫਲ ਕਰ ਸਕਦਾ ਹੈ ਸੋਨਾ ਵੀ ਪ੍ਰਭੂ ਦੇ ਲੇਖੇ ਲਾ ਸਕਦਾ ਹੈ ਜ਼ਿੰਦਗੀ ਦਾ ਇੱਕ ਮਿੰਟ ਵੀ ਅਜਾਈ ਨਹੀਂ ਜਾਣਾ ਚਾਹੀਦਾ ਸੁੱਤਿਆ ਕਿਉਂ ਅਜਾਈ ਜਾਏ ਦਿਨ ਭਰ ਦੀ ਪਰਬਲ ਚਾਹਤ ਦਿਨ ਭਰ ਦੀ ਪਰਬਲ ਤੜਪ ਦਿਨ ਭਰ ਦੀ ਪਰਬਲ ਸੋਚਣੀ ਵਿਚਾਰ ਚਿਤਵਨੇ ਰਾਤ ਨੂੰ ਸੁਪਨੇ ਬਣਦੀ ਹੁਰ ਕਿ ਕੁਝ ਸੁਪਨਿਆਂ ਦਾ ਪੁਰਬਲੇ ਜਨਮ ਨਾਲ ਕੋਈ ਪੁਰਾਣੇ ਸਮੇ ਨਾਲ ਵੀ ਤੱਲਕ ਹੁੰਦਾ ਹੈ ਜਿਵੇਂ ਕੁਝ ਬੀਜ ਜ਼ਮੀਨ ਵਿੱਚ ਪਏ ਰਾ ਜਨ ਬਹੁਤ ਸਮੇ ਬਾਅਦ ਉਗਦੇ ਨੇ 체ਤੀ ਨਹੀਂ ਉਗਦੇ ਇਸ ਤਰ੍ਹਾਂ ਕੋਈ ਸੰਸਕਾਰ ਪਹਿ ਰਹਿ ਜਾਂਦੇ ਉਹਨਾਂ ਦਾ ਤੱਲਕ ਛੜੀ ਬਹੁਤ ਪੁਰਾ ਪੂਰਬਲੀ ਤੇ ਪੁਰਾਣੀ ਜ਼ਿੰਦਗੀ ਨਾਲ ਹੋ ਸਕਦਾ ਹੈ جسے رات نو کوئی سپنے پہ ہے تو پچھلے جنم ضرور پنچھی رہا ہے اڈتا رہا اندر سنسکار موجود نے یا اڑن دی چاہت کرتا رہا کچھ نہ کچھ انہوں چھ گل سی خیر مختصر میں دھن دھنگرو ارجن دیو جی مہاراج کہ سپنے او بھی بھائی مہاراج کہ سپنے دیچ کھڑے ہو گئے نیند دو روح ہو گئے ਇੱਕ ਤੇ ਅਸੀਸ ਸੀ ਤੇ ਇੱਕ ਜਿਸ ਦੀ ਚਾਹਤ ਦੇ ਸੌਂ ਗਏ ਸੀ ਉਹ ਸਾਹਮਣੇ ਪ੍ਰਗਟ ਹੋ ਗਿਆ ਸੁਪਨੇ ਉਭੀ ਭਈ ਗਇਹੋ ਕੀ ਨ ਅੰਚਲਾ ਅੰਚਲ ਕੋ ਨੇ ਪਕੜ ਲਿਆ ਉਸ ਦਾ ਜੋ ਸੁਪਨੇ ਚ ਆਇਆ ਉਹਦਾ ਦਾਮਨ ਪਕੜ ਲੈਣਾ ਸੀ ਅੰਦਰ ਇਤਨਾ ਖਿਆਲ ਪੈਦਾ ਹੋ ਜਾਣਾ ਇਹ ਸੁਪਨੇ ਨੂੰ ਲੰਬਾ ਕਰਨਾ ਅੱਖ ਖੁੱਲ ਜਾਂਦੀ ਹੈ ਨੀਂਦ ਰੁਕ ਜਾਂਦੀ ਹੈ ਬਹੁਤ ਸਾਰਿਆਂ ਦਾ ਇਹ ਅਨੁਭਵ ਹੋਵੇਗਾ ਇਹ ਵੀ ਮਹਿਸੂਸ ਕਰਦੇ ਆਂ ਥੋੜਾ ਜਿਵੇਂ ਬੌਧਕ ਤਲ ਤੇ ਝੀਣ ਵਾਲਾ ਮਨੁੱਖ ਜ਼ਰੂਰ ਸੋਚਦਾ ਹੋਵੇਗਾ ਇਹ ਸੁਪਨੇ ਕੀ ਨੇ ਔਰ ਉਸ ਦਾ ਬਕਾਇਦਾ ਮਨ ਦੇ ਤੇ ਬਕਾਇਦਾ ਪ੍ਰਭਾਵ ਪੈਂਦਾ ਹੈ ਮਨ ਨਿਰਮਲ ਵੀ ਹੋ ਜਾਂਦਾ ਹੈ ਮਨ ਮਲੀਨ ਵੀ ਹੋ ਜਾਂਦਾ ਹੈ ਮਲੇ ਸੁਪਨੇ ਨਾਲ ਇਹ ਵੀ ਮਹਿਸੂਸ ਕਰਦੇ ਆਂ ਸੁਪਨੇ ਉਹ ਵੀ ਭਈ ਗਇਓ ਕਿ ਨਾ ਅੰਚਲਾ ਾਂਚਲ ਕੇਉ ਨੇ ਪਕੜ ਲਿਆ ਤੋ ਦੂਸਰੀ ਪੰਕਤੀ ਸੁੰਦਰ ਪੁਰਖ ਵਿਰਾਜਿਤ ਪੇਖ ਮਨ ਬੰਚਲ ਉਹ ਐਸਾ ਸੁੰਦਰ ਉਹ ਐਸਾ ਖੂਬਸੂਰਤ ਉਸਨੇ ਐਸਾ ਪ੍ਰਭਾਵਿਤ ਕੀਤਾ ਅਸੀਂ ਤੱਕਦੇ ਹੀ ਰਹਿ ਗਏ ਤੱਕਦੇ ਹੀ ਰਹਿ ਗਏ ਾਂਚਲ ਪਕੜਨਾ ਹੀ ਭੁੱਲ ਗਏ ਨਹੀਂ ਛੇਤੇ ਰਹੇ ਅਗਰ ਇਤਨਾ ਹੀ ਖਿਆਲ ਆ ਜਾਣਾ ਸੁਪਨੇ ਲੰਬਾ ਕਰਨਾ ਹੈ ਤੇ ਪਕੜ ਲੈ ਯਕੀਨ ਇਹ ਜਾਨੋ ਨੀਂਦ ਖੁੱਲ ਜਾਂਦੀ ਏ गहो के ना अंचल सुंदर पुरख विराजत पेख मन बंचला खोजौ ताके चरण कहो कत पाईए हर हां सोई जतन बताए सखी प्रियो पाईए महाराज के हुण जागृत अवस्था देच उसनु लब रहेया जिदी झलक सपने च मिली मैं ਛੋਟੀ ਉਮਰ ਦੇ ਵਿੱਚ ਬਾਬਾ ਬਲਵੰਦ ਸਿੰਘ ਕੋਲ ਗੁਰਬਾਣੀ ਵਿਆਕਰਣ ਪੜਦਾ ਰਿਹਾ ਤੇ ਉਹਨਾਂ ਦੀ ਇੱਕ ਆਦਤ ਵੀ ਸੀ ਕਿ ਰਾਤ ਨੂੰ ਗੁਰੂ ਪ੍ਰਤਾਪ ਸੂਰੀ ਦੇ ਇੱਕ ਸਾਖੀ ਸੁਣਨੇ ਜਾਂ ਪੜ੍ਹਨੇ ਇੱਕ ਆਦਤ ਸੌਣ ਤੋਂ ਪਹਿਲੇ ਕਟਕ ਦੀ ਗੱਲ ਹੈ ਭੁବਨੇਸ਼ਵਰ ਕਟਕ ਓਡੀਸ਼ਾ ਜਿੱਥੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਤਿਹਾਸਕ ਸਥਾਨ ਹੈ ਗੁਰਦੁਆਰਾ ਦਾਤਨ ਸਾਹਿਬ ਉੱਥੇ ਸ਼ਾਮ ਨੂੰ ਜਦਾਸ ਨੇ ਇਹ ਸੂਰਜ ਪ੍ਰਕਾਸ਼ ਦੀ ਇੱਕ ਸਾਖੀ ਸੁਣਾਣੀ ਅਰੰਭ ਕੀਤੀ ਮੈਨੂੰ ਕਹਿ ਦਿੱਤਾ ਸੀ ਵੀ ਰਾਤ ਨੂੰ ਇਹ ਸਾਖੀ ਦੋ ਚਾਰ ਦਿਨ ਤੁਸੀਂ ਸੁਣਾਓ ਸਾਖੀ ਮੈਂ ਅਰੰਭ ਕੀਤੀ ਥੋੜੀ ਦੇਰ ਬਾਅਦ ਸੌਂ ਗਿਆ ਉਹ ਸਾਖੀ ਤਾਂ ਮੈਂ ਪੂਰੀ ਕਰਨੀ ਸੀ ਉਹ ਮੈਂ ਪੂਰੀ ਕਰ ਦਿੱਤੀ ਦੂਜੇ ਦਿਨ ਵੇਸਤਰਾ ਹੀ ਹੋਇਆ ਅੱਧੀ ਸਾਖੀ ਦੇ ਵਿੱਚ ਹੀ ਸੌਂ ਗਿਆ ਤੇ ਤੀਸਰੇ ਦਿਨ ਮਨੁੱਖਾਂ ਨੇ ਲੱਕੀ ਪੋਥੀ ਲਿਆ ਸਾਖੀ ਸੁਣਾ ਤੇ ਮੈਂ ਕਿ ਕੀ ਕਰਨੀ ਸੁਣ ਕੇ ਤੁਸੀਂ ਤਾਂ ਸੌਂ ਜਾਂਦੇ ਹੋ ਉਸੇ ਵਕਤ ਤੇ ਮੈਂ ਚੋਂ ਕਿ ਸਾਖੀ ਆਰੰਭ ਕਰ ਬੈਠਾ ਹੁੰਦਾ ਤੇ ਪੂਰੀ ਕਰਨੀ ਪੈਂਦੀ ਹੈ ਤੁਸੀਂ ਤਾਂ ਸੌਂ ਜਾਂਦੇ ਹੋ ਤੇ ਜਦ ਸੌਂ ਗਏ ਤੇ ਇਸ ਦਾ ਕੀ ਲਾਭ ਕੁਝ ਵੀ ਨਹੀਂ ਉਸ ਵਕਤ ਜਿਹੜੀ ਗੱਲ ਕਹੀ ਸੀ ਮੇਰੀ ਸਮਝ ਵਿੱਚ ਨਹੀਂ ਆਈ ਸੀ ਉਦੋਂ ਕਹਿਣ ਲੱਗੇ ਸਾਖੀ ਸੁਣਦੇ ਹਾਂ ਸੁਣਦੇ ਹਾਂ ਇਸੇ ਲਗਨ ਇਸੇ ਚਾਹਤ ਦੇ ਜਦ ਮੈਂ ਸੌਂ ਜਾਣਾ ਨਹੀਂਦਾ ਜਾਂਦੀਏ ਤੇ ਰਾਤ ਨੂੰ ਸੁਪਨਾ ਵੀ ਹੋਈ ਚੱਲਦਾ ਮੈਂ ਆਪਣੇ ਨੀਂਦ ਨੂੰ ਸਹੇਲਾ ਕਰਨ ਲਈ ਸਾਖੀ ਸੁਣਦਾ ਹਾਂ ਨਾ ਕਿ ਸਾਖੀ ਨੂੰ ਸੁਣਨ ਲਈ ਸਾਖੀ ਸੁਣਦਾ ਉਦੋਂ ਗੱਲ ਮੇਰੀ ਸਮਝ ਵਿੱਚ ਨਹੀਂ ਆਈ ਸੀ ਸੱਚ ਜਿ ਸਜੇ ਦਾ ਪਤਾ ਚੱਲੇ। ਔਰ ਫਿਰ ਇਹ ਵੀ ਗੱਲ ਸਮਝ ਚਾਈ ਕਿ ਇਹ ਕਿਉਂ ਹੁਕਮ ਹੈ ਕਿ ਕੀਰਤਨ ਸੁਹੇਲਾ ਪੜ ਕੇ ਸੋਵੋ। ਧਿਆਨ ਗੁਰਬਾਣੀ ਦੇ ਚੋਵੇ ਤੇ ਸੋਵੋ। ਤਾਂ ਕਿ ਰਾਤ ਨੂੰ ਪਵਿੱਤਰ ਸੁਪਨੇ ਆਵਣ, ਨੀਂਦ ਸੁਹੇਲੀ ਹੋਵੇ, ਨੀਂਦ ਭਾਗਾ ਭਰੀ ਹੋਵੇ। ਨੀਂਦ ਦੀ ਆਪਣੀ ਅਹਿਮੀਅਤ ਹੈ, ਖਾਸੀਅਤ ਹੈ। ਖਾਸ ਕਰਕੇ ਉਸ ਨੀਂਦ ਦੀ ਜਿਸ ਵਿੱਚ ਪਵਿੱਤਰ ਸੁਪਨੇ ਆਵਨ ਭਗਤ ਕਬੀਰ ਤੇ ਇੱਥੇ ਤੱਕ ਕਹਿੰਦੇ ਨੇ ਕਬੀਰ ਸੁਪਨੇ ਹੂੰ ਬਿਰੜਾਏ ਕੇ ਜਹ ਮੁਖ ਨਿਕਸੇ ਰਾਮ ਤਾਂ ਕੇ ਪਗ ਕੀ ਬਨਹੀ ਮੇਰੇ ਤਨ ਕੋ ਚਾਮ ਸੁਪਨੇ ਵਿੱਚ ਅਕਸਰ ਕਈ ਵਾਰ ਐਸਾ ਪਰਬਲ ਵੀ ਸੁਪਨਾ ਆਉਂਦਾ ਹੈ ਕਿ ਮਨੁੱਖ ਨੀਂਦ ਦੇ ਚ ਬੋਲਣ ਵੀ ਲੱਗ ਪੈਂਦਾ ਹੈ। ਦਾਸ ਨਾਲ ਇੱਕ ਵਿਦਿਆਰਥੀ ਸੀ। ਰਾਤ ਨੂੰ ਸੁੱਤਿਆਂ ਗਾਲਾਂ ਕੱਢਦਾ ਸੀ। ਪਰ ਜਿਸ ਨੂੰ ਗਾਲਾਂ ਕੱਢਦਾ ਸੀ ਉਹ ਵੀ ਸੱਜਣ ਉਹ ਵੀ ਦਾਸ ਦੇ ਨਾਲ ਚੱਲਦਾ ਸੀ। ਹੈਰਾਨੀ ਹੋਈ ਹਰ ਦੂਜੇ ਤੀਜੇ ਦਿਨ ਉਹ ਨੀਂਦ ਵਿੱਚ ਬੜਬੜਾਵੇ ਤੇ ਗਾਲਾਂ ਕੱਢੇ ਬੜੀਆਂ ਪਹਿੜੀਆਂ ਬੜੀਆਂ। ਇਕ ਦਿਨ ਮੇਰੇ ਕੋਲ ਰਿਆ ਨਹੀਂ ਗਿਆ ਜਦੋਂ ਗੱਲਾਂ ਕੱਢ ਰਿਆ ਸੀ ਨਹੀਂ ਅੰਦੇਸ ਤੇ ਮੈਂ ਜਗਾ ਲਿਆ ਠੀਕ ਹੀ ਕਰਦਾ ਐਂੀਆਂ ਭੇੜੀਆਂ ਗੱਲਾਂ ਉਹ ਰੋਬੀ ਉਸ ਨੂੰ ਜਿਹੜਾ ਸਾਡੇ ਨਾਲ ਚੱਲਦਾ ਉਹਨੇ ਸਤਾਈ ਉਗਲ ਦਿੱਤੀ ਕਹਿੰਦੇ ਦਿਨੋਂ ਤੁਹਾਡੇ ਡਰ ਦੇ ਮਾਰੇ ਗੱਲ ਨਹੀਂ ਨਿਕਲਦੀ ਹੁਣ ਰਾਤ ਨੂੰ ਵੀ ਨਾ ਕੱਢਾ ਕੀ ਕਰਾਂ ਕਹਿੰਦੇ ਦਿਨੋਂ ਤੋਂ ਮੈਂ ਸੰਜਮ ਰੱਖ ਲੈਣਾ ਰਾਤ ਨੂੰ ਨਿਕਲ ਜਾਂਦੀ ਹੈ ਰਾਤ ਨੂੰ ਮੇਰਾ ਕੰਟਰੋਲ ਰਹਿੰਦਾ ਨਹੀਂ ਮੈਂ ਕੀ ਕਰਾਂ ਸੁਪਨੇ ਚ ਮਨੁੱਖ ਦਾ ਕੰਟਰੋਲ ਨਹੀਂ ਰਹੇਗਾ ਔਰ ਸੁਪਨਾ ਉਸੇ ਦਾ ਆਵੇਗਾ ਜੋ ਦਿਨ ਭਰ ਦੀ ਚਾਹਤ ਆਉਂਦੀ ਹੈ ਜੋ ਦਿਨ ਭਰ ਦੀ ਸੋਚ ਨਹੀਂ ਆਉਂਦੀ ਹੈ ਜੋ ਦਿਨ ਭਰ ਦੀ ਮੰਗ ਆਉਂਦੀ ਸੁਪਨੇ ਐਵੇਂ ਨਹੀਂ ਹੁੰਦੇ ਇਹ ਵੀ ਮੈਰਜ਼ ਕਰਦੇ ਮਨੁੱਖ ਜਿਸ ਤਰ੍ਹਾਂ ਦੇ ਖਿਆਲ ਲੈ ਕੇ ਸੌਂ ਜਾਏ ਸੋਚੇ ਰਾਤ ਨੂੰ ਸੁਪਨਿਆਂ ਦੀ ਦੁਨੀਆ ਉਹੀ ਬਣਦੀ ਹੈ ਇੱਕ ਹੋਰ ਵੀ ਮੈਂ ਤੁਹਾਨੂੰ ਜ਼ਿੰਦਗੀ ਦਾ ਵਾਕਿਆ ਸੁਣਾਵਾਂ ਸਾਹਮਣ ਦਾ ਮਹੀਨਾ ਸੀ ਇਦਰ ਇੰਦੌਰ ਰਤਲਾਮ ਸਾਈਡ ਉਹਨਾਂ ਦੇ ਵਿੱਚ ਕਥਾਵਾਂ ਦੀ ਗੁਰੂਗਨ ਸਾਹਿਬ ਦੀ ਕਥਾ ਦੀ ਪਰੰਪਰਾ ਬਹੁਤ ਚੱਲਦੀ ਹੈ ਲੱਕੜ ਦੇ ਠੇਕੇਦਾਰ ਲੋਕ ਨੇ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਨੂੰ ਵੇਲੇ ਹੋ ਜਾਂਦੇ ਨੇ ਤੋਂ ਦੋ ਦੋ ਤਿੰਨ ਤਿੰਨ ਟਾਈਮ ਗੁਰਦੁਆਰਿਆਂ 'ਚ ਕਥਾ ਚੱਲਦੀ ਹੈ ਹੰਦਰਾ ਦੰਦਾ ਸਸਕ੍ਰਿਤੀ ਸ਼ਲੋਕਾਂ ਦੀ ਕਥਾ ਰਤਲਾਮ ਕਰ ਰਿਆ ਸੀ ਪਾਣੀ ਪਤ ਤੋਂ ਕਪੜਾ ਵੇਚਣ ਵਾਲੇ ਦਿਨ ਵਰ ਕਪੜਾ ਵੇਚਦੇ ਸਨ ਤੇ ਰਾਤ ਨੂੰ ਗੁਰਦੁਆਰੇ ਚ ਆ ਕੇ ਸੌ ਜਾਂਦੇ ਸਨ ਗਰਮੀਆਂ ਦੇ ਦਿਨ ਸਨ ਬਾਹਰ ਬਰਾਂਡੇ 'ਚ ਹੀ ਬਹਿ ਜਾਂਦੇ ਸਨ ਇੱਕ ਦਿਨ ਹਿੱਸਾ ਹੋਇਆ ਕਿਦਰੇ ਜ਼ੋਰ ਦਾ ਮੀਂਹ ਪਿਆ ਤੇ ਬਰਾਂਡਿਆਂ 'ਚ ਵੀ ਪਾਣੀ ਆ ਗਿਆ ਤੇ ਕੱਪੜਿਆਂ ਦੀਆਂ ਉਹਨਾਂ ਦੀਆਂ ਗੱਠਾਂ ਸਨ ਜੋ ਮੁੰਡੇ ਤੇ ਰੱਖ ਕੇ ਵਿਚਾਰੇ ਵੇਚਦੇ ਸਨ ਉਹਨਾਂ ਨੇ ਮੇਰੇ ਕਮਰੇ ਦਾ ਦਰਵਾਜ਼ਾ ਖੜਕੜਾਇਆ ਮੈਂ ਖੋਲਿਆ ਮੈਂ ਕਹ ਦਸੋ ਕਿਨ ਲ ਗੈਨੇ ਦੀ ਕਪੜੇ ਸਾਡੇ ਸਾਰੇ ਖਰਾਬ ਹੋ ਜਾਣਗੇ ਕੀਮਤੀ ਕਪੜੇ ਨੇ ਅਸੀਂ ਵੇਚਣ ਨੇ ਸਾਡਾ ਦੰਦ ਹੈ ਬ੍ਰਾਂਡ ਵਿੱਚ ਬਹੁਤ ਪਾਣੀ ਆ ਗਿਆ ਮੈਂ ਥਮਦਾ ਹੀ ਨਹੀਂ ਪਿਆ ਤੇ ਤੁਸੀਂ ਇਜਾਜ਼ਤ ਦੇਵੇ ਸੀ ਇਹ ਕਪੜਿਆਂ ਦੀਆਂ ਗੱਠਾਂ ਤੁਹਾਡੇ ਕਮਰੇ 'ਚ ਰੱਖ ਦੇਈਏ ਮੈਂ ਕੋਈ ਗੱਲ ਨਹੀਂ ਗੱਠਾਂ ਵੀ ਰੱਖ ਦੋ ਤੁਸੀਂ ਵੀ ਅੰਦਰ ਆ ਜਾਓ ਕਾਫੀ ਵੱਡਾ ਕਮਰਾ ਬਰਾਂਡਿਚ ਕਿਸ ਤਰ੍ਹਾਂ ਸੋਗੇ ਪਾਣੀ ਵੱਧਦਾ ਜਾ ਰਿਹਾ ਹੈ। ਵਾਛੜ ਪੈ ਰਹੀ ਹੈ। ਅੱਧੇ ਰਾਤ ਦਾ ਸਮਾਂ ਮੈਂ ਉਹਨਾਂ ਦੋ ਸਜਣਾ ਨੂੰ ਅੰਦਰ ਵਾੜ ਲਿਆ। ਪਰ ਅੱਧੇ ਘੰਟੇ ਬਾਅਦ ਦੇਖ ਕੇ ਮੇਰੀ ਹੈਰਾਨਗੀ ਹੋਈ। ਸੁੱਤੇ ਹੀ ਉਸ ਬੰਦੇ ਨੇ ਆਪਣਾ ਚੋਲਾ ਭਾੜ ਲਿਆ। ਤੇ ਮੈਂ ਸੋਚੇ ਤੇ ਕੋਈ ਪਾਗਲ ਮੈਂ ਅੰਦਰ ਵਾੜ ਬੈਠਾ। ਇਹ ਤੇ ਚੇਕ ਨੇ ਮੈਂ ਕਿ ਖੈਰ ਹੋਵੇ ਸਹੀ ਜਿੱਦ ਕੋ ਮੈਂ ਪਾਗਲ ਅੰਦਰ ਵੜ ਬੈਠਾ ਤੇ ਜਦ ਉਸ ਨੇ ਚੋਲਾ ਫਾੜਿਆ ਤਾਂ ਮੈਂ ਡਰਦੇ ਮਾਰੇ ਉਸ ਨੂੰ ਜਲਾਇਆ ਇੱਕ ਹੀ ਕਹਿੰਦਾ ਹੈ ਗੈਣੀ ਜੀ ਕਮੀਜ਼ ਫੱਟ ਗਈ ਕਹਿੰਦਾ ਮੈਂ ਤੇ ਇੱਕ ਮਾਈ ਨੂੰ ਕਪੜਾ ਫਾੜ ਕੇ ਦੇ ਰਿਹਾ ਸੀ ਕਿਤੇ ਵਿਚਾਰਾ ਗਲੀ ਦੇ ਵਿੱਚ ਕਪੜੇ ਵੇਚਣ ਜਾਂਦਾ ਹੋਣਾ ਮਾਈ ਨਾਲ ਲੰਬੀ ਚੌੜੀ ਭੈਸ ਹੋਈ ਹੋਣੀ ਹੈ ਤੇ ਹਿਸਾਬ ਕਿਤਾਬ ਦੇ ਨਾਲ ਕਿਦਰੇ ਗੱਲ ਸਿਰੇ ਚੜੀ ਨਹੀਂ ਹੋਣੀ ਮਾਈ ਨੇ ਕਪੜਾ ਲਿਆ ਨਹੀਂ ਹੋਣਾ ਤੇ ਅੰਦਰ ਸੋਚਦਾ ਵਿਚਾਰਾ ਕਿਦਰੇ ਸੌਂ ਗਿਆ ਕਿਦਰੇ ਉਹ ਲੈ ਲੈਂਦੀ ਤੇ ਠੀਕ ਸੀ बिक ਜਾਂਦਾ ਤੇ ਠੀਕ ਸੀ ਇਸੇ ਚਾਹਤ ਵਿੱਚ ਕਿਦਰੇ ਸੌਂ ਗਿਆ ਰਾਤ ਨੂੰ ਆਪਣੀ ਕਮੀਜ਼ ਪਿਆ ਫਾੜਦਾ ਇੱਕ ਸਚਾਈ ਉਸ ਤੋਂ ਬਾਅਦ ਸੁਪਨਿਆਂ ਦੇ ਸੰਬੰਧ ਵਿੱਚ ਦਾਸ ਨੇ ਸੂਫੀ ਕਲਾਮ ਹੋਰ بڑے بڑے ਮਨੀਸ਼ ਜਿਹੜੇ ਨੇ ਉਹਨਾਂ ਦੀਆਂ ਵਿਚਾਰਾਂ ਨੂੰ ਪੜਿਆ ਸਟੱਡੀ ਕੀਤੀ ਇੱਕ ਸਚਾਈ ਮੇਰੇ ਸਾਹਮਣੇ ਆ ਗਈ ਫਿਰ ਮੈਂ ਆਪਣੀ ਜ਼ਿੰਦਗੀ ਦੇ ਸੁਪਨਿਆਂ ਨੂੰ ਦੇਖਿਆ ਵਾਕਈ 90% ਸੁਪਨੇ ਉਹ ਨੇ ਜੋ ਦਿਨ भर ਦੀ ਚਾਹਤ ਹੈ ਜੋ ਦਿਨ भर ਦੀ ਮੰਗ ਹੈ ਜੋ ਦਿਨ भर ਦੀ ਸੋਚਣੀ ਹੈ ਜੋ ਗਹਿਰੀ ਸੋਚਣੀ ਹੈ ਉਹੀ ਤੇ ਸੁਪਨੇ ਬਣਦੇ ਨਾ ਹੋਰ ਕੀ ਸੁਪਨੇ ਬਣਦੇ